S K M ਤੇ C M Bhagwant mann ਦੀ ਮੀਟਿੰਗ ਖਤਮ ਹੋ ਗਈ। ਦੱਸਦੇ ਕਿ ਕਿਸਾਨੀ ਦੀ ਮੰਗਾਂ ਨੂੰ ਲੈ ਕੇ ਚਰਚਾ ਹੋਈ ਹੈ। ਪੰਜਾਬ ਭਵਨ ਦੇ ਵਿੱਚ ਕਰੀਬ ਦੋ ਘੰਟੇ ਚੱਲੀ ਮੀਟਿੰਗ, S K M ਤੇ ਸਰਕਾਰ ਦੇ ਵਿੱਚ ਸਹਿਮਤੀ ਨਹੀਂ ਬਣੀ। ਪੰਜ ਮਾਰਚ ਨੂੰ ਅਸੀਂ ਧਰਨਾ ਦਿਆਂਗੇ, ਉਗਰਾਹਾਂ ਨੇ ਕਿਹਾ ਹੈ।
ਬਹੁਤ ਸਮੁੱਥ ਚੱਲ ਰਹੀ ਸੀ। ਅੱਧੇ ਮੰਗ ਪੱਤਰ ਤੇ ਬਹਿਸ ਹੋ ਗਈ ਸੀ। ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਕੱਲ੍ਹ ਦਾ ਜਿਹੜਾ ਪਰਸੋਂ ਵਾਲਾ ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ, ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਛ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਣੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦੇ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ, ਉਹਦੇ ਕਿਤੇ ਸਹਿਮਤੀ ਬਣ ਗਈ ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ ਤੇ ਅਸੀਂ ਕੱਲ੍ਹ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਕੋਈ ਮੰਗ ਤੇ
ਨਹੀਂ, ਇਹੋ ਜਿਹਾ ਤਾਂ ਕੁਛ ਮੈਨੂੰ ਤਾਂ ਲੱਗਦਾ ਵੀ ਐਂ ਬੋਲ ਕੇ ਕਿਹਾ ਵੀ ਮੈਂ ਕੋਈ ਐ ਨਹੀਂ ਵੀ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਹੈ। ਮੈਂ ਪਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ ਉਹ ਮੈਨੂੰ ਸਮਝ ਨਹੀਂ ਆਈ, ਉਹ ਥੋੜ੍ਹਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ ਗਿਆ।
ਕਰ ਲਓ ਪੰਜ ਤਰੀਕ ਨੂੰ, ਫਿਰ ਮੀਟਿੰਗ 'ਚ ਕੀ ਰਹਿ ਗਿਆ? ਜੋ ਹੋਇਆ ਸੀ ਉਹ ਸਭ ਕੁਝ ਗਿਆ।
ਖੇਤੀਬਾੜੀ ਮੰਤਰੀ ਵੀ ਸੀ, ਖੇਤੀਬਾੜੀ ਮੰਤਰੀ ਹੋ ਰਹੇ, ਉਹਨਾਂ ਨੇ ਕੁਝ ਬੋਲਿਆ ਨਹੀਂ।
ਖੇਤੀ ਮੰਤਰੀ ਵੀ ਸੀ, ਜਿਹੜਾ ਐਨ ਆਰ ਆਈ ਮੰਤਰੀ ਆ ਉਹ ਵੀ ਸੀ, ਸਾਰੇ ਸੀਗੇ। ਔਰ ਜਿਸ ਤਰ੍ਹਾਂ ਪ੍ਰਵੋਕ ਹੋਇਆ, ਮੈਨੂੰ ਤਾਂ ਇਸ ਗੱਲ ਤੇ ਅਫਸੋਸ ਹੈ ਵੀ ਚੀਫ ਮਿਨਿਸਟਰ ਸਟੇਟ ਦਾ ਉਹ ਇੰਨੀ ਛੇਤੀ ਇੰਨਾ ਨਿੱਕੀ ਜਿਹੀ ਗੱਲ ਤੇ ਪ੍ਰਵੋਕ ਹੋ ਜਾਏ, ਕੋਈ ਗੱਲ ਗੱਲ ਹੋਈ ਨਹੀਂ, ਚੰਗੀ ਭਲੀ ਡਿਸਕਸ਼ਨ ਚੱਲਦੀ ਸੀ।
ਓਵਰਆਲ ਓਵਰਆਲ ਕਿੰਨੀਆਂ ਮੰਗਾਂ ਤੇ ਕਿੰਨੀਆਂ ਮੰਗਾਂ ਤੇ ਚਰਚਾ ਹੋਈ ਹੈ ਜੀ?
ਨਹੀਂ ਸਰ, ਫਿਰ ਆ ਹਮਾਇਤ ਹੈ, ਕੋਈ ਗੱਲ ਪ੍ਰਵੋਕ ਹੋਣ ਵਾਲੀ ਹੋਈ ਨਹੀਂ ਬਿਲਕੁਲ। ਅਸੀਂ ਇੱਕ ਇੱਕ ਮੁੱਦੇ ਤੇ ਬਹਿਸ ਕਰ ਰਹੇ ਸੀ, ਬੜੀ ਵਧੀਆ ਬਹਿਸ ਹੋ ਰਹੀ ਸੀ, ਬੜਾ ਖੁਸ਼ਗਵਾਰ ਮਾਹੌਲ 'ਚ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਹਨਾਂ ਨੇ ਬਹੁਤ ਡੀਪਲੀ ਡਿਸਕਸ ਕੀਤੇ।
ਖੁਸ਼ਗਵਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ।
ਹਾਲੇ ਅੱਧਾ ਮੈਮੋਰੰਡਮ ਨਹੀਂ ਸੀ ਡਿਸਕਸ ਹੋਇਆ, ਉਹ ਕਹਿੰਦੇ ਵੀ ਮੇਰੀ ਅੱਖ ਦੀ ਪ੍ਰੋਬਲਮ ਹੈ, ਮੈਂ ਜਾਣਾ। ਤੇ ਫਿਰ ਉੱਥੋਂ ਉਹਨਾਂ ਨੇ ਕਿਹਾ ਪੰਜ ਨੂੰ ਕੀ ਕਰੋਗੇ? ਅਸੀਂ ਹਾਲੇ ਜਵਾਬ ਨਹੀਂ ਕੋਈ ਦਿੱਤਾ, ਉਹ ਫਿਰ ਗੁੱਸੇ 'ਚ ਆ ਗਏ, ਪਤਾ ਨਹੀਂ ਕਿਉਂ ਇਦਾਂ। ਇਹਦਾ ਚੀਫ ਦੇਖੋ, ਚੀਫ ਮਿਨਿਸਟਰ ਨੂੰ ਨਹੀਂ, ਉਹਨਾਂ ਨੇ ਕਿਹਾ ਪੰਜ ਨੂੰ ਕਰ ਲਓ, ਫਿਰ ਜੋ ਕਰਨਾ ਕਰ ਲਓ, ਉਹਨੇ ਜੋ ਪੰਜ ਨੂੰ ਕਰ ਲਓ।
ਘੰਟੇ ਘੰਟੇ ਦੀ ਮੀਟਿੰਗ 'ਚ ਰਾਜਾ ਸਾਹਿਬ, ਦੋ ਘੰਟੇ ਦੀ ਮੀਟਿੰਗ 'ਚ ਕੋਈ ਸਹਿਮਤੀ ਤੱਕ ਨਹੀਂ ਬਣੀ ਕੇਵਲ।
ਔਰ ਚੀਫ।